ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸੁਖਲੀਆਂ ਨੇ ਜਿੰਨਾ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਚੱਲੀਆਂ ਨੇ ਸ਼ਹੀਦ ਕਰਤਾਰ ਸਿੰਘ ਸਰਾਬਾ ਜੀ ਦੀਆਂ ਇਹ ਲਾਈਨਾਂ ਸ਼ੇਦ ਆਜ਼ਮ ਪਗਤ ਸਿੰਘ ਹਰ ਵਕਤ ਉਹਨਾਂ ਦੀ ਫੋਟੋ ਦੇ ਨਾਲ ਲਿਖ ਕੇ ਆਪਣੀ ਜੇਬ ਚ ਰੱਖਦੇ ਸੀ ਸੋ ਅੱਜ ਖਟਕੜ ਕਲਾਂ ਵਿਖੇ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਔਰ ਸੁਖਦੇਵ ਉਹਨਾਂ ਨੂੰ ਸ਼ਰਦਾ ਸ਼ਰਦਾ ਦੇ ਫੁੱਲ ਪੈਂਟ ਕਰਨ ਲਈ ਤੁਸੀਂ ਦੂਰੋਂ ਦੂਰੋਂ ਚੱਲ ਕੇ ਆਏ ਹੋ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਅਸੀਂ ਵੀ ਜਦੋਂ ਲੰਘਦੇ ਵੜਦੇ ਜੇ ਅੱਗੋਂ ਦੀ ਲੰਘਦੇ ਹੋਈਏ ਬਾਈ ਰੋੜ ਲੰਘਦੇ ਹੋਈਏ ਤਾਂ ਅਸੀਂ ਵੀ ਸਜਦਾ ਕਰਕੇ ਜਾਂਦੇ ਆ ਜਦੋਂ ਵੀ ਟਾਈਮ ਮਿਲਦਾ ਕਿਉਂਕਿ ਇੰਨਾ ਕਰਕੇ ਹੀ ਜਿਹੜੇ ਆਜ਼ਾਦੀ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਆ ਇੰਨਾ ਕਰਕੇ ਹੀ ਕਾਰਾਂ ਕੋਠੀਆਂ ਵਾਲੇ ਹੋ ਗਏ ਇੰਨਾ ਕਰਕੇ ਅਹੁਦੇਦਾਰ ਐਮਐਲਏ ਮੰਤਰੀ ਮੁੱਖ ਮੰਤਰੀ ਜਿਹੜਾ ਬਣ ਗਏ ਕਿਉਂਕਿ ਨਹੀਂ ਤਾਂ ਅੰਗਰੇਜ਼ਾਂ ਦੇ ਅਧੀਨ ਹੋਣਾ ਸੀ ਜੇ ਕਿਤੇ ਇਹਨਾਂ ਨੇ ਆਪਣੀਆਂ ਜਵਾਨੀਆਂ ਦੇਸ਼ ਦੇ ਲੇਖੇ ਨਾਲ ਆਈਆਂ ਹੁੰਦੀਆਂ ਸੋ ਅੱਜ ਬੜੀ ਖੁਸ਼ੀ ਹੈ ਕਿ ਛੋਟੇ-ਛੋਟੇ ਬੱਚੇ ਵੀ ਪੀਲੀਆਂ ਪੱਗਾ ਬਣ ਕੇ ਭਗ ਸਿੰਘ ਨੂੰ ਸਜਦਾ ਕਰਨ ਆਏ ਨੇ ਆਉਣ ਵਾਲੀਆਂ ਪੀੜੀਆਂ ਨੂੰ ਇਹ ਬਿਲਕੁਲ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਵਾਰਿਸਾਂ ਨੇ ਕਿਹੜੀਆਂ-ਕਿਹੜੀਆਂ ਮੁਸੀਬਤਾਂ ਝੱਲ ਕੇ ਕਿਹੜੇ-ਕਿਹੜੇ ਕੁਰਬਾਨੀਆਂ ਦੇ ਕੇ ਸਾਨੂੰ ਇੱਥੇ ਆਜ਼ਾਦੀ ਲੈ ਕੇ ਦਿੱਤੀ ਹੈ ਵੀਰੋ ਬੜੀ ਦੇਰ ਦੀ ਮੰਗ ਸੀ ਇਲਾਕੇ ਦੀ ਐਮਐਲਏ ਸਹਿਵਾਨਾਂ ਦੀ ਲੋਕ ਵੀ ਮਿਲਦੇ ਸੀ ਕਿ ਜੇ ਇੱਥੇ ਕਿਤੇ ਬਿਮਾਰ ਹੋ ਜੇ ਕੋਈ ਰੱਬ ਨਾ ਕਰੇ ਤਾਂ ਜੀ ਡੀਐਮਸੀ ਜਾਣਾ ਪੈਂਦਾ ਲੁਧਿਆਣੇ ਜਾਂ ਜਲੰਧਰ ਜਾਂ ਪੀਜੀਆਈ ਕੁਣੇ ਢੇਡੇ ਨਾ ਹਸਪੀਟਲ ਕੋਈ ਅੱਛਾ ਹੈ ਕਾਲਜ ਤਾਂ ਇੱਧਰ ਹੈ ਹੀ ਨਹੀਂ ਦੁਆਬੇ ਵਿੱਚ ਕੋਈ ਤੇ ਮੈਡੀਕਲ ਕਾਲਜ ਦੀ ਬੜੀ ਡਿਮਾਂਡ ਸੀ ਕੁਨੇ 15 ਮਿੰਟ ਪਹਿਲਾਂ ਬਰਨਾਲਾ ਕਲਾਂ ਬਿਲਕੁਲ ਕਚੈਰੀਆਂ ਦੇ ਸਾਹਮਣੇ ਜਿੱਥੇ ਸਿਵਲ ਹਸਪਤਾਲ ਹੈ ਨਵਾਂ ਸ਼ਹਿਰ ਦਾ ਉਹਦੇ ਨਾਲ ਹੀ ਜ਼ਮੀਨ ਲੈ ਕੇ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਜਿਹੜਾ ਹੈ ਉਹਦਾ ਉਦਘਾਟਨ ਕਰਕੇ ਆਇਆ ਨਾਲੇ ਤਾਂ ਹਸਪਤਾਲ ਦਾ 100 ਬੈੱਡ ਵਧੂਗਾ ਤੇ 300 ਕਰੋੜ ਰੁਪਏ ਦੀ ਲਾਗਤ ਨਾਲ ਉਹ ਕਾਲਜ ਬਣੂਗਾ ਜੀ 50 ਸੀਟਾਂ ਨੇ ਐਮਬੀਬੀਐਸ ਦੀਆਂ ਔਰ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਰਿਵਾਰ ਦੇ ਮੈਂਬਰ ਵੀ ਇੱਥੇ ਬੈਠੇ ਨੇ ਸਟੇਜ ਤੇ ਉਹਨਾਂ ਨੂੰ ਇਸ ਗੱਲ ਤੋਂ ਸਕੂਨ ਮਿਲਦਾ ਹੋਊਗਾ ਕਿ ਹਾਂ ਸਾਡੇ ਪਿਆਰਿਆਂ ਨੂੰ ਸਾਡੇ ਦਲਾਰਿਆਂ ਨੂੰ ਵੀ ਕੋਈ ਯਾਦ ਕਰਦਾ ਨਹੀਂ ਤਾਂ ਪਹਿਲਾਂ ਕੀ ਕਰਦੇ ਸੀ ਹਾਰ પાਕੇ ਮੁੜ ਜਾਂਦੇ ਸੀ ਕੋਈ ਉਹਨਾਂ ਦੇ ਨਾਂ ਤੇ ਨਾ ਯਾਦਗਾਰ ਨਾ ਉਹਨਾਂ ਦੇ ਨਾਂ ਤੇ ਕੋਈ ਸੰਸਥਾ 30 ਫੁੱਟ ਉੱਚਾ ਕਾਸ਼ੀ ਦਾ ਬੁੱਤ ਜਿਹੜਾ ਉਹ ਬਿਲਕੁਲ ਮੁਹਾਲੀ ਵਾਲੇ 에어ਪੋਰਟ ਦੇ ਸਾਹਮਣੇ ਲਾਇਆ ਹੋਇਆ 30 ਫੁੱਟ ਉੱਚਾ ਤੇ ਮੁਹਾਲੀ ਵਾਲੇ 에어ਪੋਰਟ ਦਾ ਨਾਂ ਸ਼ਹੀਦ ਆਜ਼ਮ ਭਗਤ ਸਿੰਘ ਇੰਟਰਨੈਸ਼ਨਲ 에어ਪੋਰਟ ਰੱਖਿਆ ਹੈ ਇਸ ਕਾਲਜ ਦਾ ਨਾਮ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਹੋਊਗਾ। ਸ਼ਹੀਦ ਭਗਤ ਸਿੰਘ ਜਿੰਦਾਬਾਦ। ਧੰਨਵਾਦ। ਮੇਰੀ ਸੋਚ ਨਾਲੋਂ ਆਪਾਂ ਉਹਨਾਂ ਦੀ ਸੋਚ ਤੇ ਪੈਰਾ ਦੇ ਇਹ ਉਹਨਾਂ ਦੀ ਸੋਚ ਨੂੰ ਬਚਾਈਏ ਉਹਨਾਂ ਨੇ ਵੀ ਲਿਖਿਆ ਸੀ ਮੇਰੀ ਮੌਤ ਤੇ ਰੋਇਓ ਨਾ ਮੇਰੀ ਸੋਚ ਨੂੰ ਬਚਾਇਓ ਸੋ ਇਸ ਕਰਕੇ ਬਹੁਤ ਵੱਡੀ ਸੋਚ ਬਹੁਤ ਛੋਟੀ ਉਮਰ ਚ ਇੰਨਾ ਜਜ਼ਬਾ ਇੰਨੀ ਦੇਸ਼ ਭਗਤੀ ਇੰਨਾ ਦੇਸ਼ ਪ੍ਰੇਮ ਬਹੁਤ ਘੱਟ ਦੇਖਣ ਨੂੰ ਮਿਲਦਾ ਸੋ ਇਸ ਕਰਕੇ ਇਹ ਦੁਆਬੇ ਦੇ ਵਿੱਚ ਗਦਰੀ ਬਾਬਿਆਂ ਦੀ ਧਰਤੀ ਹੈ ਮੈਨੂੰ ਤਾਂ ਨਹੀਂ ਲੱਗਦਾ ਕੋਈ ਅਜਾ ਪਿੰਡ ਹੋਣਾ ਆਪਣੇ ਪੰਜਾਬ ਚ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਚਾਹੇ ਉਹ ਕਾਰਗਿਲ ਦਾ ਸ਼ਹੀਦ ਹੋਵੇ ਚਾਹੇ ਉਹ ਕਿਸੇ ਹੋਰ ਜੰਗ ਦਾ ਸ਼ਹੀਦ ਹੋਵੇ ਚਾਹੇ ਗਦਰੀ ਬਾਬਿਆਂ ਦਾ ਹੋਵੇ ਚਾਹੇ ਜਿਹੜੀ ਮਰਜ਼ੀ ਆਜ਼ਾਦੀ ਵਾਲੀ ਜੰਗ ਦਾ ਹੋਵੇ ਸੋ ਇਹ ਸ਼ਹੀਦਾਂ ਦੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ ਪੀਰਾਂ ਫਕੀਰਾਂ ਦੀ ਧਰਤੀ ਹੈ ਖਟਕੜ ਕਲਾਂ ਤਾਂ ਜਿਹੜਾ ਉਹ ਇੱਕ ਰੋਲ ਮਾਡਲ ਹੈ ਜਦੋਂ ਵੀ ਕੋਈ ਬਾਹਰਲੇ ਸੂਬਿਆਂ 'ਚੋਂ ਜਾਂ ਬਾਹਰਲੇ ਮੁਲਕਾਂ 'ਚੋਂ ਮੈਨੂੰ ਕੋਈ ਮਿਲ ਨਾ ਆਉਂਦਾ ਤੇ ਉਹ ਕਹਿੰਦੇ ਆ ਅਮਰਸਰ ਜਾਣਾ ਚੰਡੀਗੜ੍ਹੋਂ ਬਾਈ ਰੋਡ ਤਮੈ ਉਹਨਾਂ ਨੂੰ ਇਹ ਜ਼ਰੂਰ ਕਹਿਣਾ ਉਹਨਾਂ ਦੇ ਜਿਹੜੇ ਸਾਰਥੀ ਹੁੰਦੇ ਨੇ ਡਰਾਈਵਰ ਹੁੰਦੇ ਨੇ ਕਿ ਜਾਂਦੇ ਜਾਂਦੇ ਖਟਕੜਕਲਾਂ ਜ਼ਰੂਰ ਰੁੱਕ ਕੇ ਜਾਣਾ ਸਜਦਾ ਜ਼ਰੂਰ ਕਰਕੇ ਜਾਣਾ ਕਿ ਲੋਕ ਬਹੁਤ ਸਾਰਾ ਹੁਣ ਤਾਂ ਮਿਊਜ਼ੀਅਮ ਵੀ ਬਹੁਤ ਵਧੀਆ ਬਣਿਆ ਹੋਇਆ ਤੇ ਕਿਉਂਕਿ ਸ਼ੀਦਿਆਜ਼ ਸਿੰਘ ਹੋਰੀ ਇਹ ਕਹਿੰਦੇ ਹੁੰਦੇ ਸੀ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਡਾਕਟਰ ਬਲਬੀਰ ਜੀ ਨੇ ਕਿ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈਗੀ ਕਿ ਆਜ਼ਾਦੀ ਆਊਗੀ ਜਾਂ ਨਾ ਪਰ ਚਿੰਤਾ ਇਸ ਗੱਲ ਦੀ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ ਜਾਊਗਾ ਇਹ ਡਰ ਸੀ ਉਹਨਾਂ ਨੂੰ ਕਿ ਕਿਤੇ ਗੋਰਿਆਂ ਨੂੰ ਕੱਢ ਕੇ ਆਪਣੇ ਵਾਲੇ ਕਾਲੇ ਅੰਗਰੇਜ਼ ਨਾਲ ਲੈ ਆਈਏ ਉਹ ਡਰ ਕਾਫੀ ਹੱਦ ਤੱਕ ਸਹੀ ਵੀ ਸਾਬਤ ਹੋਇਆ ਆ 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ ਹਜੇ ਤੱਕ ਸੀਵਰੇਜ ਦੇ ਟੱਕਣ ਪੂਰੇ ਨਹੀਂ ਹੋਏ ਆਪਾਂ ਤੋਂ ਹੁਣ ਕਿਤੇ ਥੋੜਾ ਜਿਹਾ ਨੌਕਰੀਆਂ ਵਾਲੇ ਪਾਸੇ ਕਾਲਜਾਂ ਵਾਲੇ ਪਾਸੇ ਸਕੂਲਾਂ ਵਾਲੇ ਪਾਸੇ ਤੁਰਿਆ ਪਿਛਲੇ 3 ਸਾਲ ਤੋਂ ਨਹੀਂ ਤਾਂ ਗਲੀਆਂ ਨਾਲੀਆਂ ਨੂੰ ਵੀ ਵਿਕਾਸ ਕਹੀ ਗਏ ਮੈਂ ਤਾਂ ਕਹਨਾ ਉਦੋਂ ਪਾਕ ਸਿੰਘ ਹਰਾਂ ਦੀ ਆਤਮਾ ਨੂੰ ਬੜਾ ਦੁੱਖ ਹੁੰਦਾ ਹੋਊਗਾ ਜਦੋਂ ਵੱਡੇ ਵੱਡੇ ਅਫਸਰਾਂ ਦੇ ਜਾਂ ਵੱਡੇ ਵੱਡੇ ਨ્યાય ਮੂਰਤੀ ਜੱਜਾਂ ਦੇ ਘਰੇ ਵੈਸੇ ਪਰ ਉਹਨਾਂ ਦੇ ਘਰੋਂ ਜਦੋਂ ਰਿਸ਼ਵਤ ਦੇ ਪੈਸੇ ਮਿਲਦੇ ਆ ਇਸ ਕੰਮ ਵਾਸਤੇ ਜਿਆਦੀ ਤਾਂ ਨਹੀਂ ਲੈ ਕੇ ਦਿੱਤੀ ਸੀ ਕਿ ਤੁਸੀਂ ਆਪਣੇ ਲੋਕਾਂ ਨੂੰ ਹੀ ਲੁੱਟੀ ਜਾਓ ਆ ਕੀ ਹੋਇਆ ਪਰਸੋ ਚ ਉੱਥੇ ਦਾ ਖਬਰਾਂ ਚੱਲ ਰਹੀਆਂ ਨੇ ਘਰ ਨੂੰ ਅੱਗ ਲੱਗ ਗਈ ਇਹਦੇ ਜੱਜ ਦੇ 15 ਕਰੋੜ ਰੁਪਇਆ ਫੁੱਗ ਗਿਆ ਜੀ ਅੱਜ ਤੁਸੀਂ ਜਿਹੜਾ ਅੱਜ ਪੂਰਾ ਕਰ ਰਹੇ ਹੋ ਸ਼ਹੀਦ ਐ आजम ਨੂੰ ਸ਼ਹੀਦ ਐ आजम ਇਸ ਕਰਕੇ ਕਹਿੰਦੇ ਸੀ ਕਿ ਉਹ ਸਾਰੇ ਸ਼ਹੀਦਾਂ ਦੇ ਵਿੱਚੋਂ ਇੱਕ ਇਹੋ ਜਿਹਾ ਸ਼ਹੀਦ ਹੋਇਆ ਜਿਨੇ ਇਹ ਕਿਹਾ ਕਿ ਆਜ਼ਾਦੀ ਤਾਂ ਅਸੀਂ ਲੈ ਲਾਂਗੇ ਅੰਗਰੇਜ਼ਾਂ ਨੂੰ ਅਸੀਂ ਕੱਢ ਦੇਵਾਂਗੇ ਬਾਹਰ ਸਾਡਾ ਆਰਥਿਕ ਮਾਡਲ ਕੀ ਹੋਏਗਾ ਉਹ ਸਮਾਜਵਾਦੀ ਸੀ ਪੱਕੇ ਔਰ ਉਹਨਾਂ ਨੇ ਕਿਹਾ ਕਿ ਅੰਗਰੇਜ਼ਾਂ ਤੋਂ ਛੁਟਕਾਰਾ ਪਾਵਾਂਗੇ ਕੀ ਮੇਰੇ ਇਹਨਾਂ ਲੋਕਾਂ ਨੂੰ ਬਿਮਾਰੀ ਤੋਂ ਆਜ਼ਾਦੀ ਮਿਲੇਗੀ ਸਰ ਇਹ ਕੰਮ ਤੁਸੀਂ ਕਰਕੇ ਦਿਖਾ ਦਿੱਤਾ ਹੁਣ ਨਮਾਸ਼ਹਿਰ ਬਲਾਚੌਰ ਬੰਗਾ ਗੜਸ਼ੰਕਰ ਮਾਚੀਵਾੜਾ ਇਸ 50 ਕਿਲੋਮੀਟਰ ਦੇ ਵਿੱਚ ਲੋਕਾਂ ਨੂੰ ਹੁਣ ਬਿਮਾਰੀ ਤੋਂ ਆਜ਼ਾਦੀ ਹੁਣ ਮਿਲੇਗੀ ਇਹਨਾਂ ਨੂੰ ਅਸਲੀ ਆਜ਼ਾਦੀ ਇਹ ਇਹਨਾਂ ਨੂੰ ਮਿਲੇਗੀ ਤੇ ਦੂਜਾ ਸੀ ਤੇ ਆਜਮ ਨੇ ਕਿਹਾ ਸੀ ਕਿ ਬੇਰੋਜ਼ਗਾਰੀ ਤੋਂ ਗਰੀਬੀ ਤੋਂ ਇਹਨਾਂ ਲੋਕਾਂ ਨੂੰ ਆਜ਼ਾਦੀ ਮਿਲੇਗੀ ਕਿ ਨਹੀਂ ਮਿਲੇਗੀ ਔਰ ਉਹ ਵੀ ਸਰ ਤੁਸੀਂ ਜਿਹੜਾ 52000 ਤੋਂ ਵੱਧ ਲੋਕਾਂ ਨੂੰ ਨੌਕਰੀਆਂ ਦੇ ਕੇ ਲੋਕਾਂ ਨੂੰ ਗਰੀਬੀ ਤੋਂ ਬਿਮਾਰੀ ਤੋਂ ਬੇਰੋਜ਼ਗਾਰੀ ਤੋਂ ਬਹੁਤ ਸਾਰੀਆਂ ਦੁਸ਼ਵਾਰੀਆਂ ਤੋਂ ਜਿਹੜੀ ਆਜ਼ਾਦੀ ਦਿੱਤੀ ਹੈ ਇਹ ਸੱਚੀ ਸ਼ਰਧਾਂਜਲੀ ਆ ਸਾਡੇ ਸ਼ਹੀਦਾਂ ਨੂੰ ਸਰ ਮੈਂ ਤੁਹਾਡਾ ਇੱਕ ਵਾਰੀ ਆਪਣੇ ਵੱਲੋਂ ਸਮੂਹ ਸਾਡੇ ਜਨੇ ਐਮ ਐਲ ਐਸ ਸਾਹਿਬਾਨ ਐ ਲੋਕਲ ਔਰ ਜਿੰਨੇ ਸਾਰੀ ਸੰਗਤ ਦੀ ਬਹੁਤ ਪੁਰਾਣੀ ਮੰਗ ਸੀ ਔਰ ਮੇਰਾ ਜੱਦੀ ਜਿਲ੍ਹਾ ਵੀ ਇਹੀ ਆ ਸ਼ੀਦੇ ਆਜ਼ਮ ਦੇ ਪਿੰਡ ਤੋਂ ਬਹੁਤੀ ਦੂਰ ਨਹੀਂ ਆ ਪੋਰਾ ਮੇਰਾ ਪਿੰਡ ਹੈ ਤੇ ਇਸੇ ਮਿੱਟੀ ਵਿੱਚੋਂ ਅਸੀਂ ਨਿਕਲੇ ਆ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਜਿੱਥੇ ਸ਼ੀਦੇ ਆਜ਼ਮ ਦੇ ਪਿੰਡ ਦੇ ਆਸ-ਪਾਸ ਔਰ ਮੰਗਾ ਤੋਂ ਪੜ੍ਹੇ ਆ ਤੇ ਸਰ ਸਾਨੂੰ ਇਹ ਜਿਹੜੀ ਸੇਵਾ ਤੁਸੀਂ ਦਿੱਤੀ ਆ ਤੁਹਾਨੂੰ ਯਕੀਨ ਦਿਵਾਉਣਾ ਹੈ ਜੀ ਕਿ ਅਸੀਂ ਆਉਣ ਵਾਲੇ 1.5-2 ਸਾਲ ਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਕਿ ਜਿਹੜਾ ਮੈਡੀਕਲ ਕਾਲਜ ਆ ਇਹ ਹਸਪਤਾਲ ਆ ਬਣ ਕੇ ਤਿਆਰ ਹੋ ਜਾਏ ਔਰ ਲੋਕਾਂ ਨੂੰ ਸੁਵਿਧਾ ਮਿਲੇਗੀ ਸਰ ਮੈਂ ਇਹਨਾਂ ਸ਼ਬਦਾਂ ਨਾਲ ਇੱਕ ਵਾਰ ਫਿਰ ਸਰ ਤੁਹਾਡਾ ਦਿਲ ਦੀਆਂ ਕਰਾਈਆਂ ਤੋਂ ਧੰਨਵਾਦ ਕਰਦਾ ਇਨਕਲਾਬ ਇਨਕਲਾਬ ਬਹੁਤ-ਬਹੁਤ ਧੰਨਵਾਦ ਡਾਕਟਰ ਸਾਹਿਬ ਇਸਨ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਜਿਨ੍ਹਾਂ ਨੇ ਦੱਸਿਆ ਕਿ ਮੁੱਖ ਮੰਤਰੀ ਜੀ ਨੇ ਇਸ ਗਦਰੀ ਬਾਬਿਆਂ ਦੀ ਦੁਆਬੇ ਦੀ ਧਰਤੀ ਜਿਹੜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਮੇਤ ਹਜ਼ਾਰਾਂ ਪਰਵਾਨੀ ਦੇ ਆਜ਼ਾਦੀ ਦੇ ਪਰਵਾਨਿਆਂ ਦੀ ਧਰਤੀ ਹੈ ਉਹਨੂੰ ਅੱਜ ਇੱਕ ਮੈਡੀਕਲ ਕਾਲਜ ਮੁੱਖ ਮੰਤਰੀ ਜੀ ਨੇ ਦੇ ਕੇ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਅਫਸਰ ਤੇ ਸਜਦਾ ਕਰਨ ਲਈ ਪੁੱਜੇ ਨੇ ਹੁਣ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਇਸ ਅਫਸਰ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਸਜਦਾ ਕਰਨ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸੁਖਲੀਆਂ ਨੇ ਜਿੰਨਾ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਚੱਲੀਆਂ ਨੇ ਸ਼ਹੀਦ ਕਰਤਾਰ ਸਿੰਘ ਸਰਾਬਾ ਜੀ ਦੀਆਂ ਇਹ ਲਾਈਨਾਂ ਸ਼ੀਦ ਅਜ਼ਮ ਪਗਤ ਸਿੰਘ ਹਰ ਵਕਤ ਉਹਨਾਂ ਦੀ ਫੋਟੋ ਦੇ ਨਾਲ ਲਿਖ ਕੇ ਆਪਣੀ ਜੇਬ 'ਚ ਰੱਖਦੇ ਸੀ ਸੋ ਅੱਜ ਖਟਕੜ ਕਲਾਂ ਵਿਖੇ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਔਰ ਸੁਖਦੇਵ ਉਹਨਾਂ ਨੂੰ ਸਰਦਾ ਸਰਦਾ ਦੇ ਫੁੱਲ ਪੈਂਟ ਕਰਨ ਲਈ ਤੁਸੀਂ ਦੂਰੋਂ ਦੂਰੋਂ ਚੱਲ ਕੇ ਆਏ ਹੋ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਮੇਰੇ ਨਾਲ ਕੈਬਨਟ ਤੇ ਮੇਰੇ ਸਾਥੀ ਮੇਰੇ ਐਮ ਐਲ ਏ ਸਹਿਬਾਨ ਸਾਡੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਡਿਪਟੀ ਸਪੀਕਰ ਸਾਹਿਬ ਸਾਡੇ ਲੋਕਲ ਇਥੋਂ ਤੋਂ ਐਮਐਲਏ ਬੰਗਾ ਤੋਂ ਐਮਐਲਏ ਨਮਾ ਸ਼ਹਿਰ ਤੋਂ ਐਮਐਲਏ ਬਲਾਚੌਰ ਤੋਂ ਐਮਐਲਏ ਸਾਡੇ ਨਕੂਦਰ ਤੋਂ ਭੰਜੀ ਐਮਐਲਏ ਸਾਡੇ ਮਹਿਲਕਲਾਂ ਤੋਂ ਐਮਐਲਏ ਜਿੰਨੇ ਵੀ ਸਾਡੇ ਟੀਮ ਬੈਠੀ ਆ ਸਾਰੀ ਸਾਡੇ ਪਾਇਲ ਤੋਂ ਐਮਐਲਏ ਬੈਠੇ ਨੇ ਕਰਤਾਰਪੁਰ ਤੋਂ ਐਮਐਲਏ ਬੈਠੇ ਨੇ ਸਾਰੀ ਨਮਾ ਸ਼ਹਿਰ ਦੀ ਟੀਮ ਆਲੇ ਦੁਆਲੇ ਦੇ ਦੁਆਬੇ ਦੇ ਬਹੁਤ ਸਾਡੇ ਪਾਰਟੀ ਦੇ ਜ਼ਿੰਮੇਵਾਰ ਆਗੂ ਸਾਹਿਬਾਨ ਬੈਠੇ ਨੇ ਤੇ ਮੀਡੀਆ ਦੇ ਸਾਥੀ ਸਾਰੇ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇਹ ਕੋਈ ਰਾਜਨੀਤਿਕ ਫੰਕਸ਼ਨ ਨਹੀਂ ਕਿਉਂਕਿ ਇੱਥੇ ਹਰੇਕ ਪਾਰਟੀ ਦਾ ਸਪੋਰਟਰ ਵੀ ਹੋਊਗਾ ਇੱਥੇ ਸਜਦਾ ਕਰਨਾ ਆਉਂਦਾ 23 ਮਾਰਚ ਨੂੰ ਅੱਜ ਅਸੀਂ ਵੀ ਜਦੋਂ ਲੰਘਦੇ ਵੜਦੇ ਜੇ ਅੱਗੋਂ ਦੀ ਲੰਘਦੇ ਹੋਈਏ ਬਾਈ ਰੋਡ ਲੰਘਦੇ ਹੋਈਏ ਤਾਂ ਅਸੀਂ ਵੀ ਸਜਦਾ ਕਰਕੇ ਜਾਂਦੇ ਹਾਂ ਜਦੋਂ ਵੀ ਟਾਈਮ ਮਿਲਦਾ ਕਿਉਂਕਿ ਇੰਨਾ ਕਰਕੇ ਹੀ ਜਿਹੜੇ ਆਜ਼ਾਦੀ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ ਇੰਨਾ ਕਰਕੇ ਹੀ ਕਾਰਾਂ ਕੋਠੀਆਂ ਵਾਲੇ ਹੋ ਗਏ ਇੰਨਾ ਕਰਕੇ ਔਦੇਦਾਰ ਐਮ ਐਲ ਏ ਮੰਤਰੀ ਮੁੱਖ ਮੰਤਰੀ ਜਿਹੜਾ ਬਣ ਗਏ ਕਿਉਂਕਿ ਨਹੀਂ ਤਾਂ ਅੰਗਰੇਜ਼ਾਂ ਦੇ ਅਧੀਨ ਹੋਣਾ ਸੀ ਜੇ ਕਿਤੇ ਇਹਨਾਂ ਨੇ ਆਪਣੀਆਂ ਜਵਾਨੀਆਂ ਦੇਸ਼ ਦੇ ਲੇਖੇ ਨਾਲ ਆਈਆਂ ਹੁੰਦੀਆਂ ਸੋ ਅੱਜ ਬੜੀ ਖੁਸ਼ੀ ਹੈ ਕਿ ਛੋਟੇ-ਛੋਟੇ ਬੱਚੇ ਵੀ ਪੀਲੀਆਂ ਪੱਗਾ ਬਣ ਕੇ ਪਗ ਸਿੰਘ ਨੂੰ ਸਜਦਾ ਕਰਨ ਆਏ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਬਿਲਕੁਲ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਵਾਰਿਸਾਂ ਨੇ ਕਿਹੜੀਆਂ-ਕਿਹੜੀਆਂ ਮੁਸੀਬਤਾਂ ਝੱਲ ਕੇ ਕਿਹੜੇ-ਕਿਹੜੇ ਕੁਰਬਾਨੀਆਂ ਦੇ ਕੇ ਸਾਨੂੰ ਇੱਥੇ ਆਜ਼ਾਦੀ ਲੈ ਕੇ ਦਿੱਤੀ ਹੈ ਵੀਰੋ ਬੜੀ ਦੇਰ ਦੀ ਮੰਗ ਸੀ ਇਲਾਕੇ ਦੀ ਐਮਐਲਏ ਸਹਿਵਾਣਾ ਦੀ ਲੋਕ ਵੀ ਮਿਲਦੇ ਸੀ ਕਿ ਜੇ ਇੱਥੇ ਕਿਤੇ ਬਿਮਾਰ ਹੋ ਜੇ ਕੋਈ ਰੱਬ ਨਾ ਕਰੇ ਤਾਂ ਜੀ डीएमसी ਜਾਣਾ ਪੈਂਦਾ ਲੁਧਿਆਣੇ ਜਾਂ ਜਲੰਧ ਜਾਂ ਪੀਜੀਆਈ ਕੋਈ ਨੇੜੇ ਤੇੜੇ ਨਾ ਹਸਪੀਟਲ ਕੋਈ ਅੱਛਾ ਹੈ ਤੇ ਕਾਲਜ ਤਾਂ ਇੱਧਰ ਹੈ ਹੀ ਨਹੀਂ ਦੁਆਬੇ 'ਚ ਕੋਈ ਤੇ ਮੈਡੀਕਲ ਕਾਲਜ ਦੀ ਬੜੀ ਡਿਮਾਂਡ ਸੀ ਕੋਨੇ 15 ਮਿੰਟ ਪਹਿਲਾਂ ਬਰਨਾਲਾ ਕਲਾਂ ਬਿਲਕੁਲ ਕਚੈਰੀਆਂ ਦੇ ਸਾਹਮਣੇ ਜਿੱਥੇ ਸਿਵਲ ਹਸਪਤਾਲ ਹੈ ਨਵਾਂ ਸ਼ਹਿਰ ਦਾ ਉਹਦੇ ਨਾਲ ਹੀ ਜ਼ਮੀਨ ਲੈ ਕੇ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਜਿਹੜਾ ਉਹਦਾ